ਹਾਂਜੀ, ਮੇਰੀਆਂ ਵੀਡੀਓ ਵੇਖ ਕੇ ਤੁਸੀਂ ਕਹਿੰਦੇ ਜੇ ਨਾ ਮਰਚੈਂਟ ਨੇਵੀ ਬੜੀ ਵਧੀਆ ਵਾ ਯਾਰ, ਵੱਖੋ ਵੱਖਰੀਆਂ ਕੰਟਰੀਆਂ 'ਚ ਘੁੰਮਦਾ ਰਹਿੰਦਾ ਵਾ, ਪਰ ਹਾਲਾਤ ਵੀ ਬੜੇ ਮਾੜਿਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਅੱਜ ਵੇਖੋ, ਅੱਜ ਮੌਸਮ ਪੂਰਾ ਖਰਾਬ ਹੋ ਗਿਆ ਵਾ, ਛੱਲਾਂ ਅੱਜ ਅਚਾਨਕ ਵਧ ਗਈਆਂ ਵਾ। ਮੌਸਮ ਦੀ ਰਿਪੋਰਟ ਆਪਣੇ ਕੋਲ ਵੈਸੇ ਪਹਿਲੋਂ ਹੈਗੀ ਸੀ, ਆਪਾਂ ਪੂਰੇ ਤਿਆਰ ਬਰ ਤਿਆਰ ਆ, ਕਮਰ ਕੱਸੇ ਆਪਾਂ ਕਰ ਲਏ ਆ। ਜਹਾਜ਼ ਆਪਣਾ ਇਸ ਟਾਈਮ ਪੂਰਾ ਹਿੱਲਣ ਡਿਆ ਵਾ, ਵੀਡੀਓ ਦੇ ਵਿੱਚ ਜ਼ਿਆਦਾ ਪਤਾ ਨਹੀਂ ਲੱਗਦਾ। ਤੇ ਹੁਣ ਆਪਾਂ ਚੈੱਕ ਕਰਨੀ ਜਿਹੜੇ ਆਪਣੇ ਜਹਾਜ਼ ਦੇ ਉੱਤੇ ਕੰਟੇਨਰ ਪਏ, ਇਹਨਾਂ ਦੀ ਲੈਸ਼ਿੰਗ ਚੈੱਕ ਕਰਨੀ ਆ ਵੀ ਇਹਨਾਂ ਨੂੰ ਕੋਈ ਖਤਰਾ ਤਾਂ ਨਹੀਂਗਾ, ਇਹ ਪੂਰੇ ਆਪਣੇ ਸਹੀ ਟਿਕਾਣੇ ਤੇ ਬੈਠੇ, ਵਧੀਆ ਸੇਫ ਆ, ਕਿਉਂਕਿ ਆਪਣਾ ਮੇਨ ਕੰਮ ਇਹੋ ਹੀ ਆ, ਇਹਨਾਂ ਕੰਟੇਨਰਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਣਾ। ਆਹ ਤੁਸੀਂ ਚੈੱਕ ਕਰੋ, ਛੱਲਾਂ ਵੇਖੋ ਅੱਜ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਗਈਆਂ, ਵਧ ਗਈਆਂ ਵਾ। ਮੌਸਮ ਕਾਫੀ ਖਰਾਬ ਹੋ ਗਿਆ ਅੱਜ। ਆਹ ਤੁਸੀਂ ਵੇਖੋ ਕਿੰਨਾ ਪਾਣੀ ਚੁੱਕ ਚੁੱਕ ਮਾਰਨ ਡਿਆ ਵਾ। ਵੀਡੀਓ ਦੇ ਵਿੱਚ ਅਜੇ ਓਨਾ ਪਤਾ ਨਹੀਂ ਲੱਗਦਾ, ਘੱਟ ਪਤਾ ਲੱਗਦਾ ਵਾ, ਪਰ ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਜ਼ੋਰ ਹੋਊ ਪਾਣੀ ਦੇ ਵਿੱਚ। ਪਰ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਹਮੇਸ਼ਾ ਹੀ ਜੂਝਦੇ ਰਹਿੰਦੇ ਹਾਂ ਇਹੋ ਜਿਹੇ ਹਾਲਾਤਾਂ ਦੇ ਨਾਲ। ਮੈਂ ਤੁਹਾਨੂੰ ਹੁਣ ਲੈ ਆਇਆ ਬਿਲਕੁਲ ਅਗਲੇ ਹਿੱਸੇ ਤੇ ਜਹਾਜ਼ ਦੇ, ਤੇ ਹਵਾ ਅੱਜ ਪਿੱਛੋਂ ਦੀ ਆ, ਤਾਂ ਕਰਕੇ ਇੱਥੇ ਜ਼ਿਆਦਾ ਮਾਲੂਮ ਨਹੀਂ ਹੋਣ ਡਿਆ। ਜੇ ਅੱਗੋਂ ਦੀ ਕਿਤੇ ਹੁੰਦੀ, ਇੱਥੇ ਤੇ ਗੱਲ ਨਹੀਂ ਕੀਤੀ ਜਾਣੀ ਤੇ ਨਾ ਇੱਥੇ ਖਲੋਤਾ ਜਾਣਾ ਸੀ। ਤੇ ਆਹ ਆਪਣੇ ਜਹਾਜ਼ ਦਾ ਬਿਲਕੁਲ ਅਗਲਾ ਹਿੱਸਾ ਵਾ, ਜਿਹੜਾ ਪਾਣੀ ਨੂੰ ਚੀਰਦਾ ਜਾਂਦਾ। ਇਹਦੇ ਤੇ ਕੋਈ ਪਰਵਾਹ ਨਹੀਂ ਪਾਣੀ ਦੀ। ਵੇਖੋ ਤੁਸੀਂ ਕਿੱਦਾਂ ਪਾਣੀ ਨੂੰ ਇਹ ਚੀਰਦਾ ਜਾਣ ਡਿਆ, ਕਿੰਨਾ ਇਹ ਤਿੱਖਾ ਬਣਿਆ ਅੱਗੋਂ।